ਹੋਰ ਕਲੋਜ਼ ਕਰ, ਬਿਲਕੁਲ ਕਲੋਜ਼ ਕਰ, ਬਿਲਕੁਲ ਤਾਂ ਕਰ। ਚੱਲ, ਸ਼ਾਟ ਲੈਣਾ, ਹੁਣ ਆਪਾਂ ਬੋਲਦੇ ਆਂ। ਤੁਸੀਂ ਆਪਣਾ ਦੱਸੋ ਜੀ, ਆਪਣਾ ਪਰਿਚੈ ਦਿਓ ਫਿਰ।
ਜੀ, ਮੈਂ ਗੁਰਨੋ ਨਿਹਾਲ ਸਿੰਘ ਦਾਬੀਆ, ਵਿਲੇਜ ਪਾਰੋਵਾਲ, ਡਿਸਟ੍ਰਿਕਟ ਗੁਰਦਾਸਪੁਰ। ਹਾਂਜੀ, ਸੁਖਜੀਤ ਪੋਲਟਰੀ ਫਾਰਮ ਅਸੀਂ ਚਲਾ ਰਹੇ ਹਾਂ ਜੀ।
ਫਤਿਹਗੜ੍ਹ ਚੂੜੀਆਂ ਤੋਂ ਕਿੰਨੀ ਦੂਰ ਹੈ?
ਫਤਿਹਗੜ੍ਹ ਚੂੜੀਆਂ ਤੋਂ ਜੀ 8 ਕਿਲੋਮੀਟਰ ਆ।
ਪੋਲਟਰੀ ਫਾਰਮ ਚਲਾ ਰਹੇ, ਇਹ ਤੁਹਾਡੀ ਪੋਲਟਰੀ ਤੇ ਇੱਕ ਮੁਰਗੀ ਵੱਲੋਂ ਜਿਹੜਾ ਨੈਸ਼ਨਲ ਰਿਕਾਰਡ ਤੋੜਿਆ ਗਿਆ ਆਂਡੇ ਨੂੰ ਲੈ ਕੇ।
ਹਾਂਜੀ।
ਇਸ ਤੋਂ ਪਹਿਲਾਂ ਨੈਸ਼ਨਲ ਰਿਕਾਰਡ ਕਹਿੰਦੇ ਸੀਗੇ ਇਹ 210 ਗ੍ਰਾਮ ਹੈ, ਤੁਹਾਡੀ ਮੁਰਗੀ ਵੱਲੋਂ 233 ਗ੍ਰਾਮ ਜਿਹੜਾ ਵਾ ਇਹ ਦਿੱਤਾ ਗਿਆ। ਦਿਖਾਓ ਜੀ, ਇਹ ਸਾਰਾ ਆਂਡਾ ਚੁੱਕ ਕੇ ਨਾ ਤੁਸੀਂ ਦਿਖਾਓ ਨਾ।
ਜੀ, ਪਹਿਲਾਂ ਜਿਹੜਾ ਆਂਡੇ ਦਾ ਜਿਹੜਾ ਰਿਕਾਰਡ, ਨੈਸ਼ਨਲ ਰਿਕਾਰਡ ਆ, ਤੇ ਉਹ ਹੈਗਾ ਜੀ 210 ਗ੍ਰਾਮ ਦਾ ਮਹਾਰਾਸ਼ਟਰਾ ਦਾ, ਠੀਕ ਹੈ ਜੀ। ਤਾਂ ਹੁਣ ਸਾਡੀ ਮੁਰਗੀ ਨੇ, ਜਿਹੜੀ ਦੇਸੀ ਮੁਰਗੀ ਆ, ਉਹਨੇ ਆਂਡਾ ਦਿੱਤਾ ਵਾ, ਉਹਨੇ ਨੈਸ਼ਨਲ ਰਿਕਾਰਡ ਤੋੜ ਦਿੱਤਾ ਵਾ 233 ਗ੍ਰਾਮ ਦਾ ਦੇ ਕੇ ਆਂਡਾ ਜੀ। ਇਹ ਆਹ ਵੇਖੋ, ਜ਼ੀਰੋ ਆ ਜੀ, ਤੇ ਆਹ ਆਂਡੇ ਦਾ weight ਜੇ, ਠੀਕ ਹੈ ਜੀ, 232, 33 ਗ੍ਰਾਮ ਦੇ ਲਾਗੇ ਚਾਗੇ ਇਹਦਾ weight ਹੈ ਜੀ। ਤੇ ਇਹ ਹੁਣ ਰਿਕਾਰਡ ਜੀ ਸਾਡਾ ਇੱਥੋਂ ਦਾ ਬਣ ਗਿਆ ਵਾ, ਗੁਰਦਾਸਪੁਰ ਡਿਸਟ੍ਰਿਕਟ ਦਾ।
ਇਹ 233 ਗ੍ਰਾਮ, ਇਹ ਦੇਸੀ ਮੁਰਗੀ ਦਾ ਆਂਡਾ?
ਦੇਸੀ ਮੁਰਗੀ ਦਾ ਆਂਡਾ ਜੀ ਇਹ। ਠੀਕ ਹੈ ਜੀ, ਇਹ ਦੇਸੀ ਮੁਰਗੀ ਦਾ ਆਂਡਾ ਜੀ।
ਅੱਛਾ, ਇਹ ਪਹਿਲਾ ਰਿਕਾਰਡ ਜਿਹੜਾ ਹੈ ਉਹ ਮਹਾਰਾਸ਼ਟਰ ਦਾ?
ਉਹ ਮਹਾਰਾਸ਼ਟਰ ਦਾ ਇੱਕ ਫਾਰਮਰ ਆ ਤੇ ਉਹ ਫਾਰਮਰ ਦਾ ਨਾਂ ਨਹੀਂ ਪਤਾ, ਬਟ ਉਹਦਾ 210 ਗ੍ਰਾਮ ਦਾ ਰਿਕਾਰਡ ਹੈ ਜੀ।
ਇਹ ਕਿਸ ਤਰ੍ਹਾਂ ਤੁਹਾਡੇ ਜ਼ਿਹਨ ਚ ਆਇਆ ਵੀ ਇਹ ਚੈੱਕ ਕੀਤਾ ਜਾਏ?
ਬਸ ਇਹ ਤੇ ਇਦਾਂ ਹੀ ਰੱਖਿਆ ਸੀ, ਇਹ 19 ਫਰਵਰੀ ਨੂੰ ਦਿੱਤਾ ਆਂਡਾ ਤੇ ਇੰਨੇ ਦਿਨ ਹੋ ਗਿਆ। ਮੇਰੇ ਖਿਆਲ ਇਹਦਾ weight ਜਿਹੜਾ ਵਾ 240 ਗ੍ਰਾਮ ਦੇ ਲਾਗੇ ਸੀ, ਜਿਹੜਾ ਵੀ ਹੁਣ ਲੂਜ਼ ਕਰ ਗਿਆ weight ਥੋੜਾ ਜਿਹਾ, ਮਤਲਬ ਟਾਈਮ ਜ਼ਿਆਦਾ ਹੋ ਗਿਆ। ਤੇ ਉਹ ਟਾਈਮ ਤੇ 240 ਦੇ ਲਾਗੇ ਸੀ ਤੇ ਉਹ ਵੈਸੇ ਹੀ ਮਨ ਚ ਆਇਆ ਵੀ ਚੈੱਕ ਕਰੀਏ ਵੀ ਰਿਕਾਰਡ ਕੀ ਹੈਗਾ ਵਾ ਆਪਣੇ ਇੰਡੀਆ ਦਾ। ਤੇ ਜਦੋਂ ਵੇਖਿਆ ਉਹ 210 ਗ੍ਰਾਮ ਦਾ ਰਿਕਾਰਡ ਸੀ, ਠੀਕ ਹੈ, ਤੇ ਅਸੀਂ ਤੋਲਿਆ, ਸਾਡਾ ਜਿਹੜਾ 32, 33 ਗ੍ਰਾਮ ਦਾ ਸੀ।
ਇਹ ਹੁਣ ਤੁਹਾਡੇ ਪੋਲਟਰੀ 'ਚ ਕਿੰਨੀ ਮੁਰਗੀ ਹੈ?
ਜੀ, ਸਾਡੇ ਕੋਲ 50,000 ਮੁਰਗੀ ਹੈ ਜੀ, ਲੇਇੰਗ ਜਿਹੜੀ ਆਂਡਾ ਦੇ ਰਹੀ ਆ।
ਇੱਥੇ ਤੁਹਾਡੇ ਸ਼ੈੱਡ 'ਚ ਕਿੰਨੇ ਸ਼ੈੱਡ ਨੇ?
ਸਾਡੇ ਕੋਲ ਜੀ ਚਾਰ ਸ਼ੈੱਡ ਨੇ।
50,000 ਮੁਰਗੀ ਇਹ ਕਿੱਥੋਂ ਕੰਮ ਸ਼ੁਰੂ ਕੀਤਾ ਸੀ ਤੁਸੀਂ?
50,000 ਮੁਰਗੀ ਆਂਡੇ ਵਾਲੀ ਜੀ। ਇਹ ਜੀ, ਇਹ ਕੀਤਾ ਜੀ ਮੇਰੇ ਪਾਪਾ ਨੇ ਸ਼ੁਰੂ ਕੀਤਾ ਵਾ 1980 ਦੇ ਵਿੱਚ। ਠੀਕ ਹੈ ਜੀ, ਅਸੀਂ ਉਦੋਂ ਹੈਗੇ ਆਂ 10-12 ਸਾਲਾਂ ਦੇ ਆਂ।
ਸਭ ਤੋਂ ਪਹਿਲਾਂ ਕਿੰਨੇ ਚੂਚੇ ਪਾਏ?
ਸਭ ਤੋਂ ਪਹਿਲਾਂ 500 ਚੂਚਾ ਪਾਇਆ ਜੀ, ਫਿਰ ਆਹਿਸਤਾ ਆਹਿਸਤਾ ਵਧਾਇਆ ਤੇ ਕਰਦਿਆਂ ਕਰਦਿਆਂ ਫਿਰ 50,000 ਤੇ ਆ ਗਏ ਅਸੀਂ।
ਇਹ ਰੋਜ਼ ਦੇ ਕਿੰਨੇ ਆਂਡੇ ਹੁੰਦੇ ਤੁਹਾਡੇ?
ਇਹ 45,000 ਆਂਡਾ ਹੋ ਜਾਂਦਾ ਰੋਜ਼ ਦਾ ਜੀ, ਡੇਲੀ ਜੀ।
ਕਿੱਥੇ ਕਿੱਥੇ ਸਪਲਾਈ ਤੁਹਾਡੀ?
ਸਪਲਾਈ ਆਪਣੇ ਲਾਗੇ ਲਾਗੇ ਏਰੀਏ ਦੇ, ਹਾਂਜੀ, ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਮਜੀਠਾ, ਅਜਨਾਲਾ, ਲੋਪੋਕੇ ਜਗਾਵੇਂ, ਕਲਾਨੌਰ, ਹਾਂਜੀ, ਯੂੰ ਵੀ ਗੁਰਦਾਸਪੁਰ ਦੇ ਲਾਗੇ ਵੀ ਦੇ ਦਈਦਾ ਆਂਡਾ ਜੀ, ਬਟਾਲੇ ਦੇ ਲਾਗੇ ਵੀ, ਆਸੇ ਪਾਸੇ ਅਲੱਗ ਅਲੱਗ ਕਸਬਿਆਂ 'ਚ।
ਖੁਦ ਰਿਟੇਲ ਕਰਦੇ?
ਖੁਦ ਰਿਟੇਲ ਕਰਦੇ ਆਂ, ਰਿਟੇਲ ਆਂਡਾ ਸਾਡਾ ਜਾਂਦਾ ਜੀ।
ਤੇ ਇਹ ਫਿਰ ਜਿਹੜੀ ਇਹਨਾਂ ਦੀ ਫੀਡ ਆ?
ਇਹਨਾਂ ਦੀ ਫੀਡ ਜੀ ਅਸੀਂ ਸੋਇਆ ਬੇਸ ਫੀਡ ਪਾ ਰਹੇ ਹਾਂ ਆਪਣੀ ਖੁਦ ਬਣਾ ਕੇ। ਠੀਕ ਹੈ ਜੀ, ਅਸੀਂ ਰੈਡੀਮੇਡ ਫੀਡ ਨਹੀਂ ਪਾਉਂਦੇ, ਮਤਲਬ ਆਪਣੇ ਫਾਰਮ 'ਚ ਹੀ ਫੀਡ ਤਿਆਰ ਹੁੰਦੀ ਆ ਤੇ ਹੈਲਥੀ ਫੀਡ ਆ।
ਇਹ ਕਾਹਦੀ ਕਾਹਦੀ ਫੀਡ ਤਿਆਰ ਕਰਦੇ ਤੁਸੀਂ?
ਇਹ ਜੀ ਅਸੀਂ ਪਾ ਰਹੇ ਹਾਂ, GNE ਪਾ ਰਹੇ ਹਾਂ, ਸੋਇਆ ਪਾ ਰਹੇ ਹਾਂ ਜੀ, ਤੇ ਨਾਲ ਮੱਕੀ ਪਾ ਰਹੇ ਹਾਂ, ਬਾਜਰਾ ਤੇ ਥੋੜ੍ਹੀ ਜਿਹੀ ਕਣੀ ਪਾ ਰਹੇ ਹਾਂ, ਤੇ ਬਾਕੀ ਜਿਹੜੇ ਇਨਗਰੀਡੀਐਂਟਸ ਨੇ। ਹਾਂਜੀ।
ਹਾਂ, ਇਹ ਵੀ ਆਹ ਆਂਡਾ। ਹੁਣ ਦਿਖਾ ਦੇ, ਕਰ ਲਾ।
ਅੰਡਾ ਮੈਨੂੰ ਦੇ ਦਿਓ।
ਕਿਆ ਦਿਖਾ ਦਿਓ ਆਂਡਾ ਜੀ, ਆਂਡਾ ਜੀ, ਆਹ।
ਠੀਕ ਹੈ ਜੀ, ਆਹ ਵੇਖੋ ਜੀ, ਆਹ ਜੇ 232 ਗ੍ਰਾਮ ਦਾ ਅੰਡਾ, ਠੀਕ ਹੈ ਜੀ, ਤੇ ਆਹ ਇਹਦਾ ਵੇਟ ਜੇ।
ਠੀਕ।
ਜੀ, ਬੋਲਾਂ? ਠੀਕ ਹੈ ਜੀ। ਅਸੀਂ ਜੀ ਸੁਖਜੀਤ ਪੋਲਟਰੀ ਫਾਰਮ ਪਾਰੋਵਾਲ ਤੋਂ ਜੀ। ਠੀਕ ਹੈ ਜੀ, ਆਹ ਸਾਡੀਆਂ ਮਸ਼ੀਨਾਂ ਵਾ ਜੀ, ਇੱਥੇ ਅਸੀਂ ਵੇਟ ਕਰਦੇ ਹਾਂ ਫੀਡ ਦਾ। ਤੇ ਇੱਥੋਂ ਆਹ ਐਲੀਵੇਟਰ ਚੁੱਕ ਕੇ ਗ੍ਰਾਈਂਡਰ 'ਚ ਪਾ ਦਿੰਦਾ ਵਾ, ਗ੍ਰਾਈਂਡਰ ਦੀ ਫੀਡ ਜਿਹੜੀ ਆ ਉਹ ਫਿਰ ਐਲੀਵੇਟਰ ਚੁੱਕ ਕੇ ਮਿਕਸਚਰ 'ਚ ਪਾ ਦਿੰਦਾ। ਠੀਕ ਹੈ ਜੀ, ਮਿਕਸਚਰ ਜਿਹੜਾ ਮਿਕਸ ਕਰ ਦਿੰਦਾ ਵਾ ਵਿਦ ਅਸੀਂ ਮਲਟੀ ਵਿਟਾਮਿਨਸ ਪਾ ਕੇ ਇਹਨੂੰ ਜੋ ਮਿਨਰਲਸ ਪੈਣੇ ਆ ਉਹ ਸਾਰਾ ਕੁਝ ਪਾ ਕੇ।
ਕੀ ਕੀ ਪੈਂਦਾ ਹੈ?
ਇਹਦੇ ਵਿੱਚ ਜੀ ਇਹ ਇੱਧਰ ਹੈਗੀ ਆ ਜੀ, ਆਹ ਗ੍ਰੇਨ ਲੱਗਾ ਹੋਇਆ, ਠੀਕ ਹੈ, ਗ੍ਰੇਨ ਪੈਂਦਾ ਵਾ, ਇੱਧਰ DOC ਲੱਗੀ ਆ, ਰਾਈਸ ਬਰਾਨ, ਤੇ ਨੈਕਸਟ ਫਿਰ ਸੋਇਆ ਲੱਗਾ ਜੀ, ਠੀਕ ਹੈ, ਉਸ ਤੋਂ ਅੱਗੇ ਫਿਰ ਉਹ ਲੱਗੀ ਆ GNE ਲੱਗੀ ਆ ਜੀ, ਤੇ ਨੈਕਸਟ ਫਿਰ ਇੱਧਰ ਪੱਥਰ ਪਾਊਡਰ ਲੱਗਾ, ਬਸ ਇਹੀ ਆਈਟਮਾਂ ਅਸੀਂ ਪਾਉਂਦੇ ਆ।
ਇਹ ਕਿੰਨੀ ਕਿੰਨੀ ਮਿਕਸ ਹੁੰਦੀ ਸਾਰੀ ਚੀਜ਼?
ਇਹ ਜੀ ਜਿਹੜਾ ਹੈਗਾ ਜੀ ਸੋਇਆ ਜੀ, ਉਹ ਪੈਂਦਾ ਜੀ 1 ਕੁਇੰਟਲ 30 ਕਿਲੋ ਪੈਂਦਾ, ਤੇ ਜਿਹੜੀ ਹੈਗੀ ਆ GNE ਉਹ ਵੀ 1.30 ਪੈਂਦੀ ਹੈ ਜੀ, 1 ਕੁਇੰਟਲ 30 ਕਿਲੋ, ਮਤਲਬ 10 ਕੁਇੰਟਲ ਦੇ ਵਿੱਚ, ਤੇ 5.5 ਕੁਇੰਟਲ ਜਿਹੜਾ ਉਹ ਗ੍ਰੇਨ ਪੈਂਦਾ ਹੈ, ਤੇ ਉਹਦੇ ਵਿੱਚ 1 ਕੁਇੰਟਲ ਤੇ ਪੈਂਦਾ ਲਗਭਗ DOC rice ਬਰਾਨ, ਤੇ ਬਾਕੀ ਪੱਥਰ ਪੈਂਦਾ ਜੀ ਮੰਨ ਲਓ 1 ਕੁਇੰਟਲ।
50,000 ਮੁਰਗੀ ਲਈ ਇੱਕ ਦਿਨ ਚ ਕਿੰਨੀ ਫੀਡ ਤਿਆਰ ਹੁੰਦੀ?
50,000 ਮੁਰਗੀ ਲਈ ਅਸੀਂ ਲਗਭਗ ਮਤਲਬ ਬਣਾਉਂਦੇ ਆ ਜੀ 55 ਕੁਇੰਟਲ ਦੇ ਲੱਗ ਜਾਗੇ, 55-60 ਕੁਇੰਟਲ।
ਇੱਕ ਮੁਰਗੀ ਨੂੰ ਕਿੰਨੀ ਪੈਂਦੀ?
110 ਗ੍ਰਾਮ ਦੇ ਲਾਗੇ, 105, 110।
ਇਹ ਡੇਲੀ ਬਣਦੀ?
ਡੇਲੀ ਬਣਦੀ ਹੈ ਜੀ।
ਤੁਸੀਂ ਇਹਨੂੰ ਵੀ ਬਾਹਰ ਸੇਲ ਕਰਦੇ ਹੋ, ਫੀਡ ਨੂੰ ਵੀ, ਕਿ ਆਪਣੇ?
ਨਹੀਂ, ਬਸ ਆਪਣੇ ਜੋਗੀ, ਆਪਣੇ ਜੋਗੀ, ਆਪਣੀ ਬਰਡ ਨੂੰ ਪਾਉਣੀ ਹੈ ਜੀ।
ਅੱਛਾ, ਆਪਣੇ ਜੋਗੀ।
ਹਾਂ ਜੀ, ਆਪਣੇ ਜੋਗੀ।
ਕਿਸ ਤਰ੍ਹਾਂ ਇਸ ਗਾਂਹ ਸਪਲਾਈ ਹੁੰਦੀ?
ਇਹ ਜੀ ਅੰਡਰਗਰਾਉਂਡ ਇੱਥੇ ਪਾਈਪ ਲੱਗਾ ਹੋਇਆ ਜੀ ਇਹਦੇ, ਉਹਨੂੰ ਅਸੀਂ ਔਗਰ ਆਹਨੇ ਆ, ਠੀਕ ਹੈ ਜੀ। ਆਹ ਥੱਲਿਓਂ ਦੀ, ਇਹਦੇ ਥੱਲਿਓਂ ਦੀ ਜਾਂਦੀ ਹੈ ਫੀਡ, ਬਾਹਰ ਆ ਜਾਂਦੀ ਹੈ ਜੀ, ਤੇ ਬਾਹਰ ਆ ਕੇ ਫਿਰ ਅਗਲੇ ਬੰਨੇ ਫਿਰ ਉਹਨੂੰ ਹਾਈਟ ਦੇ ਕੇ ਤੇ ਸਿੱਧਾ ਸ਼ੈੱਡਾਂ 'ਚ ਲੈ ਜਾਂਦੇ ਆ। ਠੀਕ ਹੈ ਜੀ, ਆਹ ਇੱਥੋਂ ਬਾਹਰ ਆ ਗਈ ਆ ਜੀ, ਫਿਰ ਇੱਥੋਂ ਅਸੀਂ ਹਾਈਟ ਦਿੱਤੀ ਆ ਫੀਡ ਨੂੰ, ਅੱਗੇ ਚਲੀ ਜਾਂਦੀ ਆ। ਅੱਗੇ ਜਾ ਕੇ ਫਿਰ, ਹਾਂਜੀ, ਅੱਗੇ ਜ਼ੂਮ ਕਰ ਲਓ ਉਧਰ, ਉਹ ਪਾਈਪਾਂ ਰਾਹੀਂ ਜਾ ਕੇ ਸ਼ੈੱਡਾਂ 'ਚ ਚਲੀ ਜਾਂਦੀ ਆ।
ਚਲੋ, ਆਪਾਂ ਸ਼ੈੱਡ ਚਲੋ।
ਠੀਕ ਹੈ ਜੀ। ਹਾਂਜੀ।
ਹਾਂ, ਮਰੀਆਂ। ਇੱਧਰ ਇਹ ਮੁਰਗੀਆਂ ਤਾਂ। ਹਾਂਜੀ।
ਉਧਰ।
ਚੈੱਕ ਕਰ, ਮੁਰਗੇ ਉੱਧਰ ਮਰੇ।